ਬੀਜ ਹੋਵੇ ਸੰਸਕਾਰ ਬਣਦੇ ਜਾਣ ਉਹਨਾਂ ਦੇ ਇਕੱਠ ਤੋਂ ਜਿਸ ਅਵਸਥਾ ਦਾ ਜਨਮ ਹੁੰਦਾ ਉਹ ਕਹਿੰਦੇ ਨੇ ਸੁਭਾਅ ਉਹ ਫਲ ਹੈ ਬੀਜ ਨੂੰ ਬੋਣ ਤੋਂ ਰੋਕ ਸਕਦੇ ਸੀ ਬੂਟੇ ਨੂੰ ਵੀ ਪੁਟਿਆ ਜਾ ਸਕਦਾ ਪਰ ਹੁਣ ਫਲ ਬਣ ਗਏ ਫਲ ਦਾ ਰੂਪ ਬਦਲਣਾ ਉਹ ਫਲ ਬਣ ਗਿਆ ਚਲੋ ਜ਼ਮੀਨ ਤੇ ਬੂਟਾ ਲਾਇਆ ਫਲੇ ਬਹੁਤ ਹੋਇਆ ਫਲ ਕੋਈ ਖਾਵੇਗਾ ਪਰ ਜੀਵਨ ਦੀ ਧਰਤੀ ਦੇ ਜੋ ਕਰਮ ਦਾ ਬੀਜ ਬੋਇਆ ਔਰ ਫਲੀ ਪੂਰ ਹੋਇਆ ਆਪ ਬੀਜ ਆਪੇ ਹੀ ਖਾਏ ਆਪ ਹੀ ਖਾਣਾ ਕੋਈ ਦੂਜਾ ਨਹੀਂ ਖਾਂਦ ਮੇਰਾ ਬੋਇਆ ਮੈਂ ਖਾਣਾ ਮੇਰੀ ਔਲਾਦ ਨਹੀਂ ਖਾਂਦੇ ਪਤੀ ਦਾ ਬੋਇਆ ਪਤੀ ਖਾਂਦਾ ਪਤਨੀ ਦਾ ਬੋਇਆ ਪਤਨੀ ਖਾਂਦੀ ਆਪ ਬੀਜ ਅਤੇ ਹੀ ਖਾਂ ਜ਼ਮੀਨ ਤੇ ਬੂਟਾ ਕਿਸ ਨੇ ਲਾਇਆ ਹੈ ਅਲ ਕੋਈ ਖਾਂਦਾ ਪਿਆ ਜੀਵਨ ਦੇ ਤੇ ਜਿਸ ਨੇ ਬੀਜਿਆ ਆਪ ਬੀਜ ਆਪੇ ਨਿਯਮ ਪ੍ਰਭੂ ਨੇ ਐਸਾ ਬਣਾਇਆ ਹੈ ਕਰਮ ਬੀਜ ਦੀ ਤਰ੍ਹਾਂ ਸੰਸਕਾਰ ਬੂਟੇ ਦੀ ਤਰ੍ਹਾਂ ਸੁਭਾਵ ਫਲ ਦੀ ਤਰ੍ਹਾਂ ਬੀਜ ਨੂੰ ਬੋਣ ਤੋਂ ਰੋਕਿਆ ਜਾ ਸਕਦਾ ਹੈ ਕਰਮ ਕਰਨ ਤੋਂ ਆਪਣੇ ਆਪ ਨੂੰ ਰੋਕਿਆ ਜਾ ਸਕਦਾ ਕੋਈ ਵੀ ਚਲੋ ਬੋ ਦਿੱਤਾ ਹੈ ਬੂਟਾ ਬਣ ਗਿਆ ਪੁਟਿਆ ਜਾ ਸਕਦਾ ਕਟਿਆ ਜਾ ਸਕਦਾ ਫਲ ਬਣ ਕੇ ਹੁਣ ਇਹਦਾ ਕੋਈ ਰੂਪ ਰੰਗ ਮਿਟਾਣਾ ਔ ਖੈਤ ਖਾਣਾ ਪਏਗਾ। ਭਨਉ ਭਨ ਨੂੰ ਸੁਭਾਵ ਕਹਿੰਦੇ ਨੇ ਮੈਂ ਅਰਜ਼ ਕਰਾਂ ਮਨੁੱਖ ਜਦ ਪਹਿਲੇ ਇੱਕ ਕਰਮ ਕਰਦਾ ਏ ਸ਼ੁਭ ਚਾਹ ਅਸ਼ੁਭ ਮਨੁੱਖ ਦੇ ਕਰਮ ਬਦਲੇ ਜਾ ਸਰ ਦੇ ਨਗਰ ਸ਼ੁਭ ਕਰਮ ਕਰਦਾ ਪਿਆ ਦੋ ਚਾਰ ਦਿਨ ਦੀ ਕਿਸੇ ਇੱਕ ਦੀ ਕੋ ਸੰਗਤ ਹੋਈ ਇਹ ਸ਼ੁਭ ਤੋਂ ਅਸ਼ੁਭ ਕਰਨ ਲੱਗ ਪਏ ਕਰਮ ਬਦਲੇ ਜਾਂਦੇ ਜਸ ਜਿਸ ਧਰਤੀ ਦੇ ਵਿੱਚ ਮੈਂ ਬੀਜ ਬੋਣਾ ਚਾਹੁੰਦਾ ਮੈਂ ਉਹ ਨਹੀਂ ਬੋਂਦਾ ਮੈਂ ਹੋਰ ਬੋਂਦਾ ਕਰਮ ਬਦਲੇ ਜਾ ਸਕਦੇ ਸੰਸਕਾਰ ਵੀ ਬਦਲੇ ਜਾ ਸਕਦੇ ਕੀਤਾ ਹੋਇਆ ਕਰਮ ਸੰਸਕਾਰ ਬਣਦਾ ਜੋ ਮੈਂ ਮਨ ਕਰਕੇ ਬੋਲਿਆ ਅੰਦਰ ਲਿਖਿਆ ਗਿਆ ਜੋ ਮੈਂ ਮਨ ਕਰਕੇ ਕੀਤਾ ਹੈ ਅੰਦਰ ਲਿਖਿਆ ਗਿਆ ਉਹ ਲਿਖਿਆ ਗਿਆ ਸੰਸਕਾਰ ਜੋ ਕੀਤਾ ਹੈ ਇਹ ਕਰਮ ਹੈ ਜੋ ਅੰਦਰ ਲਿਖਿਆ ਗਿਆ ਉਹ ਸੰਸਕਾਰ ਅਬਦੀ ਗਿਆਥ ਲਈ ਅਰਸ ਕਰ ਸੰਸਕਾਰ ਕਿਸ ਦਾ ਬਣਦਾ ਹੈ ਅੰਦਰ ਕਿਹੜਾ ਕਰਮ ਲਿਖਿਆ ਜਾਂਦਾ ਹੈ ਜਿਸ ਕਰਮ ਨੂੰ ਮਨ ਨਾਲ ਕਰੀਏ ਤਾਂ ਐਸਾ ਹੁੰਦਾ ਹੈ ਤਨ ਕੋਈ ਕਰਤ ਕਰ ਰਿਹਾ ਉਸ ਵਿੱਚ ਮਨ ਨਹੀਂ ਹੈ ਸੰਸਕਾਰ ਨਹੀਂ ਬਣੇ ਪਰ ਮਨ ਵਿਚਾਰ ਕਰ ਰਿਹਾ ਹੈ ਸੋਚ ਰਿਹਾ ਹੈ ਮਾਨਸਿਕ ਕਰਮ ਚੱਲ ਰਿਹਾ ਹੈ ਪਾਵੇ ਤਨ ਕਰਤ ਨਹੀਂ ਵੀ ਕਰ ਰਿਹਾ ਤਾਂ ਵੀ ਸੰਸਕਾਰ ਬਣੇਗਾ ਰਾਜਿਆ ਧਿਆਨ पूर्वक ਸੁਣਨਾ ਸੰਸਕਾਰ ਮਾਨਸਿਕ ਕਰਮ ਨਾਲ ਬਣਦਾ ਤਨ ਕੋਈ ਗ੍ਰਿਤ ਕਰ ਰਿਹਾ ਉਸ ਵਿੱਚ ਮਨ ਸ਼ਾਮਲ ਹੈ ਸੰਸਕਾਰ ਬਣੇਗਾ ਤਨ ਨਹੀਂ ਸ਼ਾਮਲ ਮਨ ਕਰ ਰਿਹਾ ਸੋਚ ਰਿਹਾ ਚਿੰਤਨ ਕਰ ਰਿਹਾ ਵਿਚਾਰ ਕਰ ਰਿਹਾ ਸੰਸਕਾਰ ਬਣਨਗਾ ਸੰਸਕਾਰ ਮਾਨਸਿਕ ਕਰਮ ਦੇ ਬਣਦਾ ਉਸ ਮਾਨਸਿਕ ਕਰਮ ਦੇ ਜਿਹਾਵੇ ਤਨ ਸ਼ਾਮਲ ਹੋਵੇ ਪਾਵੇ ਨਾ ਸ਼ਮ ਜਦ ਤਾਂ ਤਨ ਨਾਲ ਸ਼ਾਮਲ ਹੁੰਦਾ ਹੈ ਤੋ ਕਰਮ ਕਰਤ ਬਣ ਜਾਂਦਾ ਹੈ ਲੇਕਿਨ ਤਨ ਸ਼ਾਮਲ ਨਹੀਂ ਹੋਇਆ ਤੋ ਕਰਮ ਕਰਮ ਹੈ ਕਰਤ ਨਹੀਂ ਬਣਿਆ ਕਰਤ ਨਹੀਂ ਬਣਿਆ ਸਮਾਜ ਕਾਨੂੰਨ ਮਨੁੱਖ ਦੇ ਕਰਤ ਨੂੰ ਵੇਖਦੀ ਏ ਮਾਨਸਿਕ ਕਰਮ ਨੂੰ ਨਹੀਂ ਦੇਖ ਵੀ ਨਹੀਂ ਸਕ ਤੂੰ ਸਿਰਫ ਇਹ ਸੋਚਦੇ ਕੀ ਪਿਓ ਮੈਨੂੰ ਕੀ ਪਤਾ ਮੈਂ ਇੱਥੇ ਸਟੇਟ ਤੇ ਬੈਠਾ ਜਾਂ ਗੁਰਦੁਆਰੇ ਬੈਠੇ ਹੋਇਆ ਕੀ ਸੋਚ ਰਿਹਾ ਸੀ ਤੁਹਾਨੂੰ ਕੀ ਪਤਾ ਮਾਨਸਿਕ ਕਰਮ ਤੱਕ ਸਮਾਜ ਦੀ ਕਾਨੂੰਨ ਦੀ ਪਹੁੰਚ ਨਹੀਂ ਕਰਤ ਤੱਕ ਪਹੁੰਚੇ ਜਦ ਉਹ ਮਾਨਸਿਕ ਕਰਮ ਜੋ ਵਿਚਾਰ ਦੇ ਰੂਪ ਵਿੱਚ ਆਉਂਦਾ ਹੈ ਜਦ ਤਨ ਤੇ ਕਿਰਤ ਦੇ ਰੂਪ ਵਿੱਚ ਪ੍ਰਗਟ ਆਉਂਦਾ ਹੈ ਉਹ ਸਮਾਜ ਨੂੰ ਦਿਖਾਈ ਦਿੰਦਾ ਹੈ ਕਰਦਾ ਕੀਤੇ ਇਹ ਦੀ ਕਿਰਤ ਕੀ ਐਸਾ ਵੀ ਹੋ ਸਕਦਾ ਹੈ ਕਿਰਤ ਬੜੀ ਚੰਗੀ ਕਰ ਰਿਹਾ ਉਸ ਵਿੱਚ ਮਨ ਨਹੀਂ ਹੈ ਮਨ ਇਨਕਾਰ ਹੀ ਹੈ ਤੇ ਜੇ ਮਨੈ ਇਨਕਾਰ ਰਹੀਏ ਤੇ ਫਿਰ ਚੰਗੀ ਕਰਿਤ ਕਿਉਂ ਕਰ ਰਿਹਾ ਹੈ ਸਮਾਜ ਲਈ ਕਰ ਰਿਹਾ ਹੈ ਸਮਾਜ ਚੰਗਾ ਚੰਗਾ ਆਖੇਗਾ ਲੋਕੀ ਚੰਗਾ ਚੰਗਾ ਆਖਣ ਸਮਾਜ ਦੇ ਚ ਰਹਿਣਾ ਹੁਕਮ ਸੇ ਕਮ ਸਮਾਜ ਚੰਗਾ ਚੰਗਾ ਆਖੇ ਬੜੇ ਧਿਆਨ ਨਾਲ ਸੁਣਨਾ ਦੁਨੀਆ ਭਰ ਦੇ ਆਤਮਦਰਸੀ ਕਹਿੰਦੇ ਨੇ ਜੋ ਬਹੁਤ ਸਮਾਜ ਦੀ ਦ੍ਰਿਸ਼ਟੀ ਚੰਗਾ ਬਣਨ ਦੀ ਕੋਸ਼ਿਸ਼ ਕਰ ਰਹਾ ਹੈ ਅਕਸਰ ਦੇਖਿਆ ਗਿਆ ਹੈ ਪਰਮਾਤਮਾ ਦੀ ਨਜ਼ਰਾਂ ਚ ਬੁਰਾ ਹੀ ਹੁੰਦਾ ਕੁਝ ਵੀ ਨਹੀਂ ਕੁਝ ਵੀ ਨਹੀਂ ਕੁਝ ਵੀ ਨਹੀਂ ਇਹਨੂੰ ਸ਼ੇਖ ਸਾਦੀ ਸਭ ਇੰਜ ਕਹਿੰਦੇ ਨੇ ਤੋਂ ਦੁਨੀਆਂ ਦੀ ਨਿਗਾਹਾਂ ਵਿੱਚ ਬਹੁਤ ਚੰਗਾ ਹੋਵੇ ਤੇ ਪਰਮਾਤਮਾ ਦੇ ਨਿਗਾਹ ਦੇ ਵਿੱਚ ਮਾੜਾ ਹੋਵੇ ਇਸਨਾਲੋ ਇਹ ਬੈਤਰ ਹੈ ਕਿ ਤੂੰ ਸਮਾਜ ਦੇ ਨਿਗਾਹ ਦੇ ਚ ਮਾੜਾ ਹੋਵੇਂ ਪ੍ਰਭੂ ਦੀ ਨਿਗਾਹ ਦੇ ਚੰਗਾ ਇਸਨੋਂ ਚੋਂ ਮਨੁੱਖ ਦੇ ਤੇ ਸਾਰੀ ਕੋਸ਼ਿਸ਼ ਹੀ ਇਹ ਸਮਾਜ ਚੰਗਾ ਰਹਿਣਾ ਜੋ ਸਮਾਜ ਦੇ ਚ ਹੈ। ਇਸ ਸਮਾਜ ਤਤਛਿੰਨ ਫੈਸਲਾ ਕਰਦਾ ਹੈ। ਇਹ ਰਹਿਣਾ ਸਮਾਜ ਦੇ ਚ ਕਰਮ ਜਦ ਕਰਿਤ ਬਣਦਾ ਉਹਨੂੰ ਸਮਾਜ ਦੇਖਦਾ ਹੈ ਹੱਥਾਂ ਦੁਆਰਾ ਕਰਿਤ ਪ੍ਰਗਟ ਹੋਈ ਜ਼ਬਾਨ ਦੁਆਰਾ ਬੋਲਣਾ ਕਰਿਤ ਦੇ ਰੂਪ ਵਿੱਚ ਪ੍ਰਗਟ ਹੋਇਆ ਲੋਕੀ ਦੇਖਦੇ ਪਰ ਮਨ ਕੀ ਬੋਲਦਾ ਪਏ ਅੰਦਰ ਸਮਾਜ ਨਹੀਂ ਦੇਖਦਾ ਦੇਖ ਵੀ ਨਹੀਂ ਸਕਦਾ ਮਨ ਕੀ ਸੋਚ ਰਿਹਾ ਹੈ ਕਾਨੂੰਨ ਦੇਖ ਵੀ ਨਹੀਂ ਸਕਦਾ ਸਮਾਜ ਦੇਖ ਵੀ ਨਹੀਂ ਸਕਦਾ ਸਭੀ ਹੋ ਸਕਦਾ ਤਨ ਸ਼ੁਭ ਕਰਤ ਕਰ ਰਿਹਾ ਉਸ ਵਿੱਚ ਮਨ ਨਹੀਂ ਹੈ ਸੰਸਕਾਰ ਨਹੀਂ ਬਣਨਗੇ ਇਸ ਸ਼ੁਭ ਕਰਤ ਦੇ ਅੰਦਰ ਸੰਸਕਾਰ ਨਹੀਂ ਬਣ ਇਹ ਲਿਖਿਆ ਹੀ ਨਹੀਂ ਜਾਏ ਆਵੇਂ দান ਕਰ ਰਿਹਾ ਪੁੰਨ ਕਰ ਰਿਹਾ ਬਾਣੀ ਪੜ ਰਿਹਾ ਸੇਵਾ ਕਰ ਰਿਹਾ ਮਨ ਨਹੀਂ ਹੈ ਵਿੱਚ ਇਹਦੇ ਸੰਸਕਾਰ ਨਹੀਂ ਬਣਨਗੇ ਹੋਰ ਸੁਣ ਲਓ ਕੁਝ ਬੁਰਾ ਕੀ ਤੈ ਉਸ ਵਿੱਚ ਮਨ ਨਹੀਂ ਸੀ ਉਹ ਦੇਵੀ ਸੰਸਕਾਰ ਨਹੀਂ ਬਣ ਤੋ ਗਿਆ ਬੁਰਾ ਇਹ ਬਾਰੋਂ ਭੁੱਲ ਚੁੱਕ ਬੋਲ ਦੇ ਵੀ ਕਰੇ ਅਰਮਾ ਬੋਲਿਆ ਬੁਰਾ ਹੈ ਪ੍ਰਮਾਤਮਾ ਦੀ ਨਿਗਾਹ ਖਰਾ ਹੈ ਸਮਾਜ ਦੀ ਨਿਗਾਹ ਖੋਟ ਹੈ ਬੁਰਾ ਜੋ ਬੋਲੇ ਪਹਿੜਾ ਜੋ ਬੋਲੇ ਪਰ ਪੈੜੀ ਜ਼ਬਾਨ ਬੋਲ ਗਈ ਉਸ ਦੀ ਉਸ ਵਿੱਚ ਉਸ ਦਾ ਮਨ ਨਹੀਂ ਸੀ ਪਰ ਸ਼ਾਤਬ ਕਰ ਰਹੇ ਬੀ ਖਰੇ ਹਰ ਬਾਣੇ ਕਈ ਦਫਾ ਐਸਾ ਹੁੰਦਾ ਹੈ ਮਨੁੱਖ ਸਵਾਈ ਦੀ ਨਿਗਾਹ ਖੋਟਾ ਹੁੰਦਾ ਹੈ ਪ੍ਰਭੂ ਦੀ ਨਿਗਾਹ ਖਰਾ ਹੁੰਦਾ ਹੈ ਔਰ ਕਈ ਦਫਾ ਸਮਾਜ ਦੀ ਨਿਗਾਹ ਦੇ ਚ ਖਰਾ ਹੁੰਦਾ ਹੈ ਗੁਰੂ ਦੀ ਨਿਗਾਹ ਬਿਲਕੁਲ ਖੋਟਾ ਖੋਟਾ ਹੁੰਦਾ ਧਾਰਮਿਕ ਪੁਰਸ਼ ਕਹਿੰਦੇ ਨੇ ਤੂੰ ਸਮਾਜ ਦੀ ਦ੍ਰਿਸ਼ਟੀ 'ਚ ਖਰਾ ਹੋਵੇਂ ਬਿਹਤਰ ਹੈ ਤੂੰ ਸਮਾਜ ਦੀ ਦ੍ਰਿਸ਼ਟੀ 'ਚ ਖੋਟਾ ਹੋਵੇਂ ਪ੍ਰਭੂ ਦੀ ਨਿਗਾਹ 'ਚ ਖਰਾ ਹੋਵੇਂ ਬਿਹਤਰ ਇਹ ਚੋਣ ਆਉ ਕਰ ਇਸ ਚੋਣ ਆਸਤੇ ਬੜੀ ਹਿੰਮਤ ਚਾਹੀਏ ਮਨੁੱਖ ਬਹੁਤ ਕੁਝ ਜੋ ਕਰਦਾ ਹੈ ਸਮਾਜ ਨੂੰ ਖੁਸ਼ ਕਰਨ ਵਾਸਤੇ ਕਰਦਾ ਹੈ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਕਬੂ ਕੋ ਲੋਗਨ ਕੋ ਪਤੇ ਆਵੇ ਕਬੂ ਕੋ ਲੋਗਨ ਕੋ ਪਤੇ ਆਵੇ ਲੋਕ ਪਤੀਣੇ ਨਾ ਪਤਾ ਜਨਾਨਕ ਹਿਰਦੇ ਸਦ ਧਿਆਉ ਤਾਂ ਜੈ ਜੈ ਕਰੇ ਸਭ ਕੋ ਕੀ ਲੋਕਾਂ ਨੂੰ ਖੁਸ਼ ਕਰਨ ਵਾਸਤੇ ਚਲੇ ਕਦੀ ਬਗੌਰ ਮੁਤਾਲਾ ਕਰੋਗੇ ਅਰੇ ਆંકੜੇ ਸਹੀ ਨੇ 99% ਮਨੁੱਖ ਜੋ ਕੁਝ ਕਰਦੇ ਨੇ ਸਮਾਜ ਨੂੰ ਖੁਸ਼ ਕਰਨ ਵਾਸਤੇ ਸਮਾਜ ਦੀ ਨਿਗਾਹ ਖਰਾ ਬਣਨ ਵਾਸਤੇ। ਔਰ ਜਿਤਨਾ ਸਮਾਜ ਦੀ ਨਿਗਾਹ ਖਰਾ ਹੋਣ ਦੀ ਕੋਸ਼ਿਸ਼ ਕਰਦੇ ਨੇ ਉਤਨੇ ਹੀ ਗੁਰੂ ਦੀ ਨਿਗਾਹ ਚ ਖੋਟੇ ਹੁੰਦੇ। ਇਹ ਕੋਈ ਪਰਮਾਨ ਨਹੀਂ ਹੈ ਕਿ ਜੋ ਸਮਾਜ ਦੇ ਨਿਗਾਹ ਚ ਚੰਗਾ ਹੋ ਪਰਮਾਤਮਾ ਦੇ ਨਿਗਾਹ ਚ ਵੀ ਚੰਗਾ ਹੋਵੇਗਾ ਇਹ ਕੋਈ ਸਬੂਤ ਨਹੀਂ ਹੈ ਇਹ ਕੋਈ ਪ੍ਰਮਾਨ ਨਹੀਂ ਹੈ ਇਤਨੀ ਮੈਂ ਅਰਜ਼ ਕਰਦੇ ਹਾਂ ਪਰ ਇਹ ਵੀ ਕੋਈ ਪ੍ਰਮਾਨ ਨਹੀਂ ਜੋ ਸਮਾਜ ਦੇ ਨਿਗਾਹ ਦੇ ਚ ਖੋਟਾ ਹੈ ਉਹ ਪਰਮਾਤਮਾ ਦੇ ਨਿਗਾਹ ਦੇ ਚ ਵੀ ਖੋਟਾ ਹੋਵੇਗਾ ਇਹ ਕੋਈ ਪ੍ਰਮਾਨ ਨਹੀਂ ਇਸ ਤੇ ਪਰ ਮਾਤਮਨ ਦਾ ਫੈਸਲਾ ਹੈ ਜੋ ਕਰਮ ਮਨ ਨਾਲ ਕੀਤਾ ਜਾਂਦਾ ਹੈ ਉਸੇ ਦੇ ਸੰਸਕਾਰ ਬਣਦੇ ਨੇ ਦੂਜੇ ਦੇ ਨਹੀਂ ਬਣਦੇ ਬਣਦੇ ਕਰੀਬਨ ਕਰੀਵਨ ਜਦ ਵੀ ਕੋਈ ਮਨੁੱਖ ਬੁਰਾ ਕਰਦਾ ਹੈ ਉਸ ਵਿੱਚ ਮਨ ਪੂਰਾ ਹੁੰਦਾ ਹੈ ਕਿਉਂ ਸਾਵਧਾਨੀ ਚਾਹੀਦੀ ਮਨ ਪੂਰਾ ਚਾਹੀਦਾ ਸਮਾਜ ਦੇਖੇਨਾ ਕਾਨੂੰਨ ਦੇਖੇ ਨਾ ਪਕੜਾ ਜਾਵਾਂਗੇ ਹਰ ਬੁਰੇ ਕਰਮ ਦੇ ਚ ਮਨੁੱਖ ਦੀ ਸਾਵਧਾਨੀ ਪੂਰੀ ਆਉਂਦੀ ਚੋਰ ਪੂਰਾ ਸਾਵਧਾਨ ਆਉਂਦਾ ਚੋਰੀ ਕਰਨ ਲੱਗਿਆ ਕਾਤਲ ਪੂਰਾ ਸਾਵਧਾਨ ਆਉਂਦਾ ਕਤਲ ਕਰਨ ਲੱਗਿਆ ਪਕੜਿਆ ਜ ਗਿਆ ਤੇ ਫਾਂਸੀ ਉਮਰ ਬਰਦੀ ਜੇਰ ਪੂਰਾ ਸਾਵਧਾਨ ਹੋ। ਬੜਾ ਸਾਵਧਾਨ ਹੋਣਾ। ਦੇਵਾਨੀ ਕਰਨ ਵਿੱਚ, ਛੱਗੇ ਕਰਨ ਦੇ ਚ ਮਨੁੱਖ ਦੀ ਸਾਵਧਾਨੀ ਪੂਰੀ ਆਉਂਦੀ ਹੈ। ਵਾਹਿਗੁਰੂ ਵਾਹਿਗੁਰੂ ਜਪਦਾ ਪਿਆ ਕੋਈ ਸਾਵਧਾਨ ਨਹੀਂ। ਕੀਰਤਨ ਸੁਣਦਾ ਪਿਆ ਸਾਵਧਾਨੀ ਕੋਈ ਨਹੀਂ। ਤੋ ਚੋਰੀ ਦੇ ਸੰਸਕਾਰ ਬਣ ਜਾਂਦੇ ਨੇ ਕੀਰਤਨ ਦੇ ਨਹੀਂ ਬਣਦੇ। ਬੇਈਮਾਨੀ ਦੇ ਸੰਸਕਾਰ ਬਣ ਜਾਂਦੇ ਨੇ ਉਹ ਵਾਹਿਗੁਰੂ ਵਾਹਿਗੁਰੂ ਆਖਣ ਦੇ ਸੰਸਕਾਰ ਨਹੀਂ ਬਣਦੇ ਕਿਉਂ ਉਸ ਵਿੱਚ ਮਨ ਨਹੀਂ ਸੀ ਸਾਵਧਾਨੀ ਨਹੀਂ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਮਨ ਕਰ ਕਭੂ ਨਾ ਹਰ ਗੁਣ ਗਾਇਓ ਗਾਂਦਾ ਪੈ ਪਾਠ ਕਰਦਾ ਪੈ ਮਨ ਤੇ ਉਸ ਵਿੱਚ ਆਏ ਨਹੀਂ ਸੰਸਕਾਰ ਨਹੀਂ ਬਣਨਗੇ ਮਨ ਕਰ ਕਭੂ ਨਾ ਹਰ ਗੁਣ ਗਾਇਓ ਵਿਖਿਆ ਸਖਤ ਰਹੋ ਨਿ ਸਵਾਸਤ ਕਿ ਨਾ અપਨੋ ਪਾਇ ਮਨ ਉਸੇ ਹੀ ਕਰਮ ਦੇ ਚਾਉਂਦਾ ਹੈ ਜਿਸ ਤੋਂ ਪ੍ਰਭਾਵਤ ਹੈ ਮਨ ਉਸੇ ਹੀ ਕਰਮੇ ਚਾਉਂਦਾ ਹੈ ਜਿਸ ਤੋਂ ਲਾਭ ਹੈ ਅਗਰ ਬੁਰੇ ਕਰਮ ਦੇ ਚਲਾਵ ਹੈ ਤਾਂ ਮਨ ਉਹ ਬੁਰਾ ਕਰੇਗਾ ਅਗਰ ਪਤਾ ਚਲ ਜਾਏ ਸ਼ੁਭ ਕਰਮ ਦੇ ਚਲਾਵ ਹੈ ਤਾਂ ਕਰੇਗਾ ਮਨੋਰਥ ਲਾਭ ਹੈ ਔਰ ਲਾਭ ਵੀ ਸਿਰਫ ਦੁਨਿਆਵੀ ਕੋਈ ਅਧਿਆਤਮਕ ਨਹੀਂ ਕੋਈ ਪਰਮਾਤਮ ਨਹੀਂ ਦੁਨਿਆਵੀ ਲਾਭ ਹੈ ਤੇ ਸ਼ੁਭ ਕਰਦੇ ਆਂ ਨਹੀਂ ਤੇ ਨਹੀਂ ਕਰਦੇ ਅਗਰ ਅਸ਼ੁਭ ਕਰਕੇ ਵੀ ਦੁਨਿਆਵੀ ਲਾਭ ਹੋ ਸਕਦਾ ਹੈ ਤੋ ਕਰਦੇ ਆਂ ਕਰਨ ਮੋਲ ਤੇ ਲਾਭ ਦੀ ਗੱਲ ਆਪ ਸੁਣ ਕੇ ਹੈਰਾਨ ਹੋਓਗੇ ਸਵਾਵਤ ਸਾਹਮਣੇ ਮੇਰੇ ਵਾਕ ਆ ਗਏ ਭਾਰਤ ਦੇ ਪ੍ਰਾਚੀਨ ਪ੍ਰਿਸ਼ੀ ਮਨੀਆਂ ਦੀ ਤੋਂ ਵੰਡ ਦੇ ਮਤਾਬਕ ਚਾਰ ਵਰਨ ਬੰਦੇ। ਉਹ ਜਿਹੜੀ ਵੰਡ ਕੀਤੀ ਸੀ ਉਹਨਾਂ ਨੇ ਜਾਤ ਪਾਤ ਕਰਕੇ ਨਹੀਂ ਕੀਤੀ ਸੀ। ਜਿਹੜਾ ਆਪਣੇ ਸਿਰ ਦੀ ਵਰ ਤੋਂ ਬਹੁਤ ਜ਼ਿਆਦਾ ਕਰੇ, ਬੜਾ ਸੋਚੇ। ਜ਼ਬਾਨ ਦੇ ਅੱਗੇ ਉਹਦੀ ਸੋਚਣੀ ਹੋਵੇ, ਜ਼ਬਾਨ ਪਿੱਛੇ ਹੋਵੇ। ਪੈਰਾਂ ਦੇ ਅੱਗੇ ਵੀ ਉਸਦੀ ਅਕਲ ਹੋਵੇ, ਪੈਰ ਅੱਗੇ ਨਾ ਹੋਣ। ਮੂਰਖ ਮਨੁੱਖ ਪੈਰ ਅੱਗੇ ਨੇ ਅਗਰ ਪਿੱਛੇ। ਕਦਮ ਪਹਿਲੇ ਪੁੱਟ ਲੈਂਦਾ ਸੋਚਦਾ ਬਾਅਦ ਵਿੱਚ ਸਿਆਣਾ ਅਕਲ ਅੱਗੇ ਕਦਮ ਪਿਛੇ ਸੋਚਦਾ ਪਹਿਲੇ ਕਦਮ ਬਾਅਦ ਵਿੱਚ ਰੱਖ ਸਿਆਣਾ ਮਨਕ ਸੋਚਦਾ ਪਹਿਲੇ ਬੋਲਦਾ ਬਾਅਦ ਵਿੱਚ ਸਿਆਣਾ ਮਨਕ ਕਰਦਾ ਬਾਅਦ ਵਿੱਚ ਸੋਚਦਾ ਪਹਿਲੇ ਮੂੜ ਕਰਦਾ ਪਹਿਲੇ ਸੋਚਦਾ ਬਾਅਦ ਵਿੱਚ ਇਹ ਪਹਿਚਾਣ ਜਿਹੜਾ ਹਰ ਕਰਮ ਵਿੱਚ ਅਕਲ ਨੂੰ ਅੱਗੇ ਰੱਖਦਾ ਹੈ ਸਿਰ ਨੂੰ ਅੱਗੇ ਰੱਖਦਾ ਹੈ। ਪਰ ਜਿਸ ਦਾ ਸਿਰ ਬਹੁਤ ਮਜ਼ਬੂਤ ਹੈ ਉਹਨੂੰ ਬ੍ਰਾਹਮਣ ਆਖਿਆ ਗਿਆ। ਇਹ ਬ੍ਰह्म ਬ੍ਰਾਹਮਣ ਕੋਈ ਜਾਤ ਨਹੀਂ ਸੀ। ਇਹ ਗਲਵਕ੍ਰਿਏ ਕੇ ਉਸ ਵਰਗ ਦੇ ਬੰਦਿਆਂ ਨੂੰ ਬ੍ਰਾਹਮਣ ਆਖਿਆ ਗਿਆ ਬਹੁਤਾਤ ਦੇ ਵਿੱਚ ਜਾਤ ਮੰਨ ਲਈ ਗਈ। ਵਰਨੈ ਜਾਤ ਨਹੀਂ ਹੈ। ਗੁਰਵਾਣੀ ਜਾਤ ਨਹੀਂ ਮੰਦੀ ਗੁਰਵਾਣੀ ਕਹਿੰਦੀ ਹੈ ਬ੍ਰह्म ਬਿੰਦੇਸੇ ਬ੍ਰਾਹਮੜਾ ਜੋ ਬ੍ਰह्म ਦਾ ਚਿੰਤਨ ਕਰਦਾ ਹੈ ਬ੍ਰਾਹਮਣ ਔਰ ਸੁਣੋ ਕਹਾਓ ਕਬੀਰ ਜੋ ਬ੍ਰह्म ਵਿਚਾਰੇ ਸੋ ਬ੍ਰਾਹਮਣ ਕਈਤ ਹੈ ਹਮਾਰੇ ਜੋ ਬ੍ਰह्म ਦੇ ਵਿਚਾਰ ਕਰਦਾ ਹੈ ਬ੍ਰਾਹਮਣ ਬੇਦੇ ਸਬਦੰਗ ਬ੍ਰਾਹਮਣ ਹੈ ਵਿਦਿਆਦੀ ਵਿਚਾਰ ਕਰਦਾ ਹੈ ਸੋਚਦਾ ਹੈ ਬ੍ਰਾਹਮਣ ਸਿਰ ਨੂੰ ਵਗਿਆ ਕਰਦਾ ਹੈ ਬ੍ਰਾਹਮਣ हाथ अग्गे ने हथਾਂ 'ਚ ਤਾਕਤ ਹੋਣੀ ਚਾਹੀਦੀ ਸਿਰ ਦੇ 'ਚ ਨਹੀਂ ਹੈ ਇਹ ਤਾਂ ਨਾ ਸਹੀ ਹੱਥ ਮਜ਼ਬੂਤ ਹੋਣੇ ਚਾਹੀਦੇ ਮੇਰੇ ਦੋ ਹੱਥ ਇਤਨੇ ਮਜ਼ਬੂਤ ਹੋਵਨ 1000 ਹੱਥਾਂ ਨੂੰ ਝਗੜ ਕੇ ਰੱਖਦੇ ਪਤਾ ਹੈ ਭਾਰਤ ਦੇ 'ਚ ਇੱਕ ਐਸਾ ਪੁਰਸ਼ ਹੋਇਆ ਜਿਹਦਾ ਨਾਂ ਸੀ ਸਹਿਨ ਸਰਬਾਹੂ ਸਹਿਨ ਸਰਬਾਹੂ ਸੰਸ ਕਹਿੰਦੇ ਨੇ 1000 ਹਜ਼ਾਰ ਬਾਵਾ ਵਾ ਮਿੱਠੇ ਹਾਸ ਦੇ ਚਾਨ ਸਚਾਈ ਕੱਢਣੇ ਬੇ ਹਜ਼ਾਰ ਬਾਵਾ ਇੱਕ ਕੋਈ ਮਨੁੱਖ ਨਹੀਂ ਆਵਨ ਤਾਂ ਮੇਰੇ ਖਾਲੇ ਸਾਰਾ ਹਾਲ ਕਮਰੇ ਚ ਇਕੱਲਾ ਹੀ ਬੈਠ ਸਕੇ ਹਜ਼ਾਰ ਬਾਵਾ ਬਹੁਤ ਵੱਡਾ ਸਰੀਰ ਚਾਹੀਦਾ ਹੈ ਹਜ਼ਾਰ ਬਾਵਾ ਪਰ ਮੈਂ ਅਸ ਕਰਾਂ ਸਚਾਈ ਹੈ ਉਹਨੇ ਸੈਨ ਸਰਵਾਉ ਹੰਤੇ ਉਸਦੇ ਕੋਲ ਦੋ ਹੱਥ ਔਰ ਉਹਦੇ ਕੋਲ ਹਜ਼ਾਰਾਂ ਹੱਥ ਜੁੜੇ ਹੁੰਦੇ ਜੋੜ ਕੇ ਖੜੇ ਉਹਦੇ ਦੋ ਹੱਥ ਹਜ਼ਾਰਾਂ ਹੱਥਾਂ ਨੂੰ ਬੰਨ ਕੇ ਰੱਖ ਦਿੰਦੇ ਉਹਦੇ ਦੋ ਹੱਥ ਹਜ਼ਾਰਾਂ ਦੇ ਸਿਰਾਂ ਨੂੰ ਝੁਕਾ ਕੇ ਰੱਖ ਦਿੰਦੇ ਸਹਿਨ ਸਰਵਾਉ ਹਰ ਮੌਲਕ ਦੀ ਕੋਸ਼ਿਸ਼ ਹੈ ਮੇਰੀਆਂ ਦੋ ਬਾਵਾਵਾਂ ਦੇਚ ਹਜ਼ਾਰਾਂ ਬਾਵਾਵਾਂ ਦਾ ਬੰਦ ਲੋ ਸਹਿਨ ਸਰ ਬਾਉ ਕੋਣ ਨਹੀਂ ਬੜਨਾ ਜਾਂਦਾ ਸਭ ਕੁਝ ਮੇਰੇ ਹੱਥਾਂ 'ਚ ਹੋਵੇ ਸਭ ਕੁਝ ਮੇਰੀ ਮੁਠੀ ਦੇ 'ਚ ਹੋਵੇ ਮੁਗਲ ਸ਼ਹਿਨ ਸ਼ਾਹ ਤੇ ਆਪਣਾ ਤਖੱਲੂਸੀ ਇਸਦਾ ਇਸੇ ਤਰ੍ਹਾਂ ਰੱਖਦੇ ਰਹਿ ਜਹਾਂਗੀਰ ਸਾਰਾ ਜਹਾਨ ਮੇਰੀ ਪਕੜ ਦੇ ਮੇਰੀ ਮੁਠੀ ਦੇ ਅਕਬਰ ਜਲਾਲਉਦੀਨ ਤੇ ਨਾਮ ਸੇ ਅਕਬਰ ਪਤਾ ਅਕਬਰ ਕਿਸ ਨੂੰ ਕਹਿੰਦੇ ਨੇ ਅਕਬਰ ਦੇ ਅਕਰ ਸਭ ਤੋਂ ਵੱਡਾ ਇਹ ਸੇਵਾ ਸੇ ਮੁਸਲਮਾਨ ਕਹਿੰਦੇ ਨੇ ਅੱਲਾਹੂ ਅਕਬਰ ਅੱਲਾ ਹੀ ਅਕਬਰ ਹੈ ਹੋਵੇਗਾ ਅੱਲਾ ਅਕਬਰ ਜਲਾਲਉਦੀਨ ਨੇ ਕਿਹਾ ਮੈਂ ਅਕਬਰ ਗੱਲ ਖਤਮ ਜਲਾਲਉਦੀਨ ਅਕਬਰ ਕੌਣ ਨੇ ਅਕਬਰ ਬਣਨਾ ਚਾਹੁੰਦਾ ਕੌਣ ਸਾਰਿਆਂ ਤੋਂ ਵੱਡਾ ਨਹੀਂ ਬਣਨਾ ਚਾਹੁੰਦਾ ਅਰੇ ਹੰਕਾਰ ਸ਼ਿਖਰ ਤੇ ਹੋਵੇ ਤੇ ਮਨੁੱਖ ਚਾਹਂਦਾ ਹੈ ਖੁਦਾ ਨੂੰ ਵੀ ਛੋਟਾ ਦਿਖਾਣਾ ਹੈ ਹੰਕਾਰ ਵੀ ਐਸਾ ਕਰਦਾ ਹੈ ਹਰਨਾਕਿਸ਼ ਨੇ ਕੀਤਾ ਸੀ ਰੱਬ ਕੀ ਹੁੰਦਾ ਮੈਂ ਖੁਦ ਰਬਾ ਐਸਾ ਕੀਤਾ ਸੀ ਨਮਰੋਦ ਨੇ ਖੁਦਾ ਕੀ ਹੁੰਦਾ ਮੈਂ ਖੁਦ ਖੁਦਾ ਕਿਹਾ ਸੀ ਉਸ ਹੱਥ ਇਤਨੇ ਮਜ਼ਬੂਤ ਹੋਵਨ ਸਾਰੇ ਹੱਥ ਮੇਰੇ ਅੱਗੋਂ ਜੁੜੇ ਹੋਏ ਹੱਥਾਂ ਵਿੱਚ ਇਤਨੇ ਤਾਕਤ ਹੋਵੇ ਹਜ਼ਾਰਾਂ ਸਿਰ ਮੇਰੇ ਅੱਗੋਂ ਝੁਕ ਜਾਵਣ ਸਹਿਨ ਸਰਬਾਉ ਇੱਕ ਉਰਦੂ ਦਾ ਸ਼ਾਇਰ ਕਹਿੰਦਾ ਹੈ ਕਿਸੇ ਕੇ ਇੱਕ ਆਸੋਂ ਪਰ ਹਜ਼ਾਰਾਂ ਦਿਲ ਤੜਪਤੇ ਹਨ ਕਿਸੇ ਕਾ ਉਮਰ ਭਰ ਰੋਣਾ ਯਹੀ ਬੇਕਾਰ ਜਾਤਾ ਇੱਕ ਕਹਾਂ ਜੋ ਨਿਕਲੇ ਹਜ਼ਾਰਾਂ ਦਿਲਰੋਅ ਠੇੜ ਸਾਰੀ ਜ਼ਿੰਦਗੀ ਕੋਈ ਰੋਂਦਾ ਰਿਹਾ ਕਿਸੇ ਨੇ ਪੁੱਛਿਆ ਵੀ ਨਹੀਂ ਕਿਉਂ ਰੋਂ ਕਿਉਂ ਰੋਂ ਸਹੰਸਰ ਬਾਹੂ ਦੋ ਹੱਥਾਂ ਵਿੱਚ ਬਹੁਤ ਵੱਡੀ ਤਾਕਤ ਇਸ ਤਰ੍ਹਾਂ ਦੀ ਸ਼ਕਤੀ ਦਾ ਜੋ ਮਤਲਾਸ਼ੀ ਹੋਵੇ ਤੇ ਹੱਥਾਂ ਨੂੰ ਹੀ ਮਜ਼ਬੂਤ ਕਰਨਾ ਚਾਹੇ ਉਹਨੂੰ ਕਹਿੰਦੇ ਸਨ ਖੱਤਰੀ ਛਤਰੀ ਛਤਰੀ ਦੇ ਅਖਰੀ ਅਰਥ ਵਿੱਚ ਸ਼ਸਤਰ ਜਿਸ ਦੇ ਹੱਥ ਤੇ ਚੈ ਸ਼ਕਤੀ ਜਿਸ ਦੇ ਹੱਥ ਤੇ ਛਤਰੀ ਇਹਦਾ ਉਪਰ ਬਰਨਸ ਹਿੰਦੀ ਪੰਜਾਬ ਵਿੱਚ ਖਤਰੀ ਅਸੀਂ ਕਹਿ ਦਿੰਦੇ ਆ ਵਰਨਾ ਲਬਜ਼ ਸੰਸਕ੍ਰਿਤ ਦਾ ਛਤਰੀ ਸ਼ਸਤਰ ਜਿਹਦੇ ਕੋਲ ਸ਼ਕਤੀ ਜਿਹਦੇ ਕੋਲ ਛਤਰੀ ਹੱਥ ਬੜੇ ਮਜ਼ਬੂਤ ਨੇ ਹੱਥਾਂ 'ਚ ਬੜੀ ਤਾਕਤ ਹੈ ਇਹ ਦੋ ਹੱਥ ਹਜ਼ਾਰਾਂ ਹੱਥਾਂ ਨੂੰ ਮਜਬੂਰ ਕਰ ਸਕਦੇ ਨੇ ਹੱਥ ਜੋੜਨ ਤੇ ਇਹ ਦੋ ਹੱਥ ਇਤਨੇ ਮਜ਼ਬੂਤ ਨੇ ਹਜ਼ਾਰਾਂ ਸਿਰਾਂ ਨੂੰ ਝੁਕਾ ਸਕਦੇ ਨੇ ਛਤਰੀ ਫੇਰ ਜਿਹੜਾ ਬਾਰੀਕ ਕੰਮ ਨਾ ਕਰ ਸਕੇ ਅਕਲ ਨੂੰ ਅੱਗੇ ਕਰਨਾ ਉਹਦਾ ਸਵਾਲ ਹੈ ਹੱਥਾਂ ਨੂੰ ਮਜ਼ਬੂਤ ਕਰਨਾ ਵੇ ਉਹਦਾ ਸਵਾਹ ਨੇ ਹਰ ਵਕਤ ਭਾਰੀ ਵਜ਼ਨੇ ਕੰਮ ਦੇ ਚਪਨੇ ਆਪ ਨੂੰ ਲਈ ਰੱਖਣਾ ਜਿਵੇਂ ਸਾਰੇ ਸਰੀਰ ਦਾ ਵਜ਼ਨ ਸਿਰ ਦਾ ਹੱਥਾਂ ਦਾ ਪੇਟ ਦਾ ਕੌਣ ਚੁੱਕ ਦੇਣ ਪੈਰ ਜ਼ਾਤ ਨਹੀਂ ਹੈ ਸੂਦਰ ਕੋਈ ਯਾਤ ਨਹੀਂ ਹੈ ਪੈਰ ਸੂਦਰ ਲੈ ਪ੍ਰਸ਼ੂਦਰ ਦੀ ਮਾਨ ਤ ਹੈ ਸਿਰ ਨਹੀਂ ਪੂਜਿਆ ਜਾਂਦਾ ਹੱਥ ਨਹੀਂ ਪੂਜੇ ਜਾਂਦੇ ਚਰਨ ਨਹੀਂ ਪੂਜੇ ਜਾਂਦੇ ਧੀ ਵੀ ਮੈਲਸ ਕਰ ਪਾਰ ਚੁੱਕਦੇ ਪੇਟ ਦਾ ਵੀ ਪਾਰ ਚੁੱਕਿਆ ਹੈ ਹੱਥਾਂ ਦਾ ਵੀ ਪਾਰ ਚੁੱਕਿਆ ਹੈ ਸਿਰ ਦਾ ਵੀ ਪਾਰ ਚੁੱਕਿਆ ਵਜਨੇ ਕਮ ਭਾਰੇ ਕਮ ਤੇ ਨਾ ਕਰਨ ਸਾਰਾ ਸੰਸਾਰ ਰੁਕ ਜਾਏਗਾ ਕੋਈ ਮਕਾਨ ਨਾ ਬਣਾਵੇ ਕੋਈ ਮੋੜ ਢੋਰਾ ਦੀ ਖਲਣਾ ਲਾਵੇ ਜੁੱਤੀਆਂ ਨਾ ਬਣਾਵੇ ਕਪੜਾ ਨਾ ਬਣਾਵੇ ਕਿਤਾ ਨਾ ਬਣਾਵੇ ਇਹ ਸਭ ਵਜ਼ਨੀ ਕਮਸ ਪਹਰੇ ਕਮਸ ਤੋ ਸਿਰਫ ਸਿਰ ਵਾਲਾ ਕਿਥੇ ਰਵੇਗਾ ਸਿਰਫ ਹੱਥਾਂ ਵਾਲੇ ਦੀਆਂ ਲੋੜਾਂ ਕਿੱਥੋਂ ਪੂਰੀਆਂ ਹੋਣਗੀਆਂ ਇਸ ਵਾਸਤੇ ਜਿੰਨਾ ਜਿੰਨਾ ਮੁਲਕਾਂ ਸ਼ੋਦਰ ਦਾ ਕੀਰਤੀ ਬੰਦੇ ਦਾ ਸਤਿਕਾਰ ਹੋਇਆ ਸਨਮਾਨ ਹੋਇਆ ਉੱਥੇ-ਉੱਥੇ ਕਿਰਤ ਕਰਕੇ ਧੰਨਵਾਦ ਗਿਆ ਭਾਰਤ ਦਾ ਮਫਲੇ ਸੌਣਾ ਕਾਰਨ ਦੋ ਸੰ ਇੱਕ ਤੇ 1000 ਸਾਲ ਦੀ ਗੁਲਾਮੀ ਦੂਸਰਾ ਕਿਰਤੀ ਬੰਦਾ ਸ਼ੋਧਰ ਹੈ ਜੁਲਾਹਾ ਸ਼ੋਧਰ ਹੈ ਚਮਾਰ ਸ਼ੋਧਰ ਹੈ ਰਾਜ ਮਿਸਤਰੀ ਸ਼ੋਧਰ ਹੈ ਲੋਹਾਰ ਸ਼ੋਧਰ ਹੈ ਦਰਕਾਨ ਸ਼ੋਧਰ ਸਭ ਸ਼ੋਧ ਜੋ ਕਿਰਤ ਕਰਤੇ ਤੇ ਦਾਨ ਤੇ ਕਿਰਤ ਨਾਲ ਆਏਗਾ ਕਿਰਤੀ ਸ਼ੋਧਰ ਪਛੜ ਗਿਆ ਦੇਸ਼ ਨਹੀਂ ਤੇ ਦੇਸ਼ ਸਾਰੀ ਦੁਨੀਆ ਦੇ ਦੇਸ਼ਾਂ ਨਾਲੋਂ ਅੱਗੇ ਸੀ ਮੰਗੋਲ ਵੀ ਭਾਰਤ ਗਏ ਆਪਣੇ ਉਧਰ ਪੂਰਤੀ ਲਈ ਇਰਾਨ ਗਿਆ ਅਫਗਾਨਿਸਤਾਨ ਗਿਆ ਅਰਬ ਗਿਆ ਫਰੈਂਚ ਗਏ ਡੱਚ ਗਏ ਪੁਰਤਗੇਜ਼ ਗਏ ਅੰਗਰੇਜ਼ ਗਏ ਸਾਰਿਆਂ ਦੀ ਲਗਾਅ ਵਿੱਚ ਭਾਰਤ ਸੀ ਉਹ ਕੇਂਦਰ ਸੀ ਜੈਸੀ ਅੱਜ ਸਾਰਿਆਂ ਦੀ ਨਿਗਾਹ 'ਚ ਅਮਰੀਕਾ ਬਣਿਆ ਹੈ ਅਮਰੀਕਾ ਤੋ ਵੀ ਵੱਧ ਸੀ ਭਾਰਤ ਮੰਗੋਲ ਉੱਥੇ ਹੀ ਆਏ ਡੱਚ ਉੱਥੇ ਹੀ ਆਏ ਪੁਰਤਗੇਜ਼ ਉੱਥੇ ਹੀ ਆਏ ਅਫਗਾਨੀ ਉੱਥੇ ਆਏ ਉਜ਼ਬੇਕਿਸਤਾਨੀ ਔਰ ਤੁਰਕਸ ਤੁਰਕੀ ਦੇ ਲੋਕ ਈਰਾਨੀ ਅਰਬੀਅਨ ਅੰਡਰੇਜ਼ ਫਰੈਂਚ ਸਭ ਦੀ ਉਦਾਰਪੂਰਤੀ ਦਾ ਕੇਂਦਰ ਭਾਰਤ ਸੋਨੇ ਦੀ ਚੜੀਆ ਇੱਕ ਹਜ਼ਾਰ ਸਾਲ ਦੇ ਗੁਲਾਮੀ ਔਰ ਇੱਕ ਹਜ਼ਾਰ ਸਾਲ ਤੱਕ ਲੁਟੇਰੇ ਲੁੱਟਦੇ ਰਹੇ ਹੁਣ ਵੀ ਤੁਸੀਂ ਚਲੇ ਜਾਓ ਲੰਡਨ ਮੇਜ਼ਮ ਦੇਚ ਕਲਗੀ ਤੇ ਗੁਰੂ ਗੋਬਿੰਦ ਸਿੰਘ ਦੀ ਪਈ ਹੈ ਸੋਨੇ ਦੇ ਰਥ ਵੱਡੇ ਵੱਡੇ ਥਾਲ ਭਾਰਤ ਤੋਂ ਲਿਆਂਦੇ ਪਏ ਲਿਖਿਆ ਹੈ ਕੋਨ ਔਰ ਹੀਰਾ ਭਾਰਤ ਤੋਂ ਲੈਂਦਾ ਉਥੇ ਪੇ ਇਹ ਭਾਰਤ ਤੋਂ ਲਿਆਂਦੀਆਂ ਚੀਜ਼ਾਂ ਲੰਡਨ ਬੇਉਜਮ ਦੇ ਚੋਂ ਕੱਢ ਰਹੀਏ ਤੇ ਰਹਿੰਦਾ ਕਿ ਉਥੇ ਕੱਖ ਕੁਝ ਵੀ ਨਹੀਂ ਰਹਿੰਦਾ ਹਜ਼ਾਰਾਂ ਪਾਉਂ ਦੀ ਆਮਦਨ ਹੈ 10 ਪਾਉਂ ਟਿਕਟ ਹੈ ਜਾ ਕੇ ਦੇਖੋ ਕੋਨ ਔਰ ਹੀਰਾ ਸੋਨੇ ਦੇ ਥਾਲ ਸੋਨੇ ਦੇ ਰਤ ਹੀਰੇ ਮੋਤੀ ਇਹ ਸਭ ਉਥੋਂ ਲੈਂਦੇ ਇਰਾਨੀ ਲੁੱਟਦੇ ਰਹੇ ਤਖਤੇ ਤਾਉਸ ਹਿੰਦੁਸਤਾਨ ਤੋਂ ਲੁੱਟ ਕੇ ਲੈ ਗਿਆ ਨਾਦਰ ਸ਼ਾਹ ਉਜ਼ਬੇਕਿਸਤਾਨੀ ਲੁੱਟਦੇ ਰਹੇ ਤੁਰਕਮੇਨਿਸਤਾਨੀ ਲੁੱਟਦੇ ਰਹੇ ਇਰਾਨੀ ਲੁੱਟਦੇ ਰਹੇ ਅਫਗਾਨੀ ਲੁੱਟਦੇ ਰਹੇ ਫਿਰ ਅਰਬੀਆ ਕਾ ਹੈ ਫ੍ਰੈਂਚ ਆਏ ਡੱਚ ਆਏ ਪੁਰਤਗੇਜ਼ ਆਏ ਫਿਰ ਅੰਗਰੇਜ਼ 1000 ਸਾਲ ਤੱਕ ਲੁੱਟਦੇ ਰਹੇ 1000 ਸਾਲ ਤੱਕ ਜਿਸ ਨੂੰ ਲੁੱਟਿਆ ਜਾਇਆ ਤੇ ਰਹਿ